ਬਹੁਤ ਹੀ ਸਤਿਕਾਰਯੋਗ ਦੋਸਤੋ, ਇੱਕ ਜਿਹੜੀ ਘਟਨਾ ਨੇ ਸਾਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ, ਉਹ ਘਟਨਾ ਜਿਹੜੀ ਕਲਕੱਤਾ ਦੇ ਵਿੱਚ, ਜਿਹਨੂੰ ਹੁਣ ਕੋਲਕਾਤਾ ਕਿਹਾ ਜਾਂਦਾ ਹੈ, ਉੱਥੇ ਇੱਕ ਹਸਪਤਾਲ ਆਰਜੀ ਕਰ ਹਸਪਤਾਲ ਅਤੇ ਕਾਲਜ, ਜਿੱਥੇ ਘਟਨਾ ਵਾਪਰੀ ਹੈ, ਤੇ ਉੱਥੇ ਇੱਕ ਜੂਨੀਅਰ ਡਾਕਟਰ ਜਿਹੜੀ ਟ੍ਰੇਨਿੰਗ ਤੇ ਚੱਲ ਰਹੀ ਸੀ, ਮੋਮਿਤਾ ਦੇਵਰਾਜ, ਉਹਦੇ ਨਾਲ ਜੋ ਕੁਛ ਵਾਪਰਿਆ ਤੇ ਸਾਰੇ ਦੇਸ਼ ਦਾ ਸਿਰ ਸ਼ਰਮ ਦੇ ਨਾਲ ਝੁਕ ਗਿਆ ਤੇ ਸਾਰੇ ਦੇਸ਼ ਦੇ ਵਿੱਚ ਧਰਨੇ, ਮੁਜ਼ਾਹਰੇ ਤੇ ਕੈਂਡਲ ਮਾਰਚ ਹੋ ਰਹੇ ਹੈ। ਉਹ ਕਹਾਣੀ ਕੀ ਸੀ ਕਿ ਉਹ ਲੜਕੀ ਜਿਹੜੀ ਘਰੋਂ ਗਰੀਬ ਸੀ, ਵੀ ਉਹਦੇ ਜਿਹੜੇ ਘਰ ਦੇ ਸੀ ਉਹ ਛੋਟਾ ਮੋਟਾ ਸਮਾਨ ਆ, ਟੋਪੀਆਂ ਵਗੈਰਾ ਤੇ ਕੁਛ ਵੇਚ ਕੇ ਗੁਜ਼ਾਰਾ ਕਰਦੇ ਸੀ। ਤੇ ਉਹ ਲੜਕੀ ਪੜ੍ਹ ਕੇ ਡਾਕਟਰ ਬਣਨਾ ਚਾਹੁੰਦੀ ਸੀ। ਉਹ ਉੱਥੇ ਪੜ੍ਹਾਈ ਵੀ ਕਰ ਰਹੀ ਸੀ ਤੇ ਨਾਲ ਮਰੀਜ਼ਾਂ ਦੀ ਦੇਖ ਰੇਖ ਵੀ ਕਰ ਰਹੀ ਸੀ। ਉਹਦੀ ਡਿਊਟੀ ਰਾਤ ਨੂੰ ਲੱਗੀ ਸੀ ਤੇ ਰਾਤ ਨੂੰ ਉਹਨੇ ਆ ਕੇ ਡਿਊਟੀ ਸੰਭਾਲੀ। ਅੱਠ ਵਜੇ ਆ ਕੇ ਸਵੇਰ ਤਿੰਨ ਵਜੇ ਤੱਕ ਉਹਦੀ ਡਿਊਟੀ ਸੀ ਤੇ ਉਹ ਮਰੀਜ਼ਾਂ ਨੂੰ ਦੇਖ ਰੇਖ ਕਰ ਰਹੀ ਸੀ। ਪਰ ਹੋਇਆ ਕੀ ਕਿ ਉਹ ਜਦੋਂ ਤਿੰਨ ਵੱਜ ਗਏ, ਉਸ ਤੋਂ ਬਾਅਦ ਉਹ ਉੱਪਰਲੀ ਮੰਜ਼ਲ ਤੇ ਜਾ ਕੇ ਉਹ ਪੜ੍ਹਨ ਲੱਗ ਪਈ, ਆਪਣੀ ਪੜ੍ਹਾਈ ਕਰਨ ਲੱਗ ਪਈ ਤੇ ਉਹਦੇ ਨਾਲ ਜਿਹੜਾ ਭਾਣਾ ਵਾਪਰਿਆ ਉਹ ਦੱਸਣਾ ਬੜਾ ਮੁਸ਼ਕਲ ਹੈ। ਹੁਣ ਉਹਦੀ ਜਾਂਚ ਜਿਹੜੀ ਸੀਬੀਆਈ ਨੂੰ ਸੌਂਪ ਦਿੱਤੀ ਹੈ ਤੇ ਪਹਿਲੀ ਜਾਂਚ ਦੇ ਵਿੱਚ ਵੀ ਇਹ ਸਾਹਮਣੇ ਆਇਆ ਕਿ ਇੱਕ ਸੰਜੇ ਰਾਏ ਨਾਂ ਦਾ ਵਿਅਕਤੀ ਜਿਹੜਾ ਉੱਥੇ ਵਲੰਟੀਅਰ ਸੀ, ਉਹ ਆਮ ਆਉਂਦਾ ਜਾਂਦਾ ਸੀ ਹਸਪਤਾਲ ਦੇ ਵਿੱਚ ਵਲੰਟੀਅਰ ਦੇ ਤੌਰ ਤੇ, ਤੇ ਉਹਨੇ ਲੜਕੀ ਦੇ ਨਾਲ ਜਿਹੜਾ ਇਹ ਕਾਰਾ ਕੀਤਾ, ਉਹ ਕੋਈ ਇੱਕ ਨੇ ਕਾਰਾ ਨਹੀਂ ਕੀਤਾ, ਕਿਉਂਕਿ ਜਾਂਚ ਦੇ ਵਿੱਚ ਸਾਹਮਣੇ ਆਇਆ ਕਿਉਂਕਿ ਇੱਕ ਬੰਦੇ ਦਾ ਕੰਮ ਨਹੀਂ ਸੀ, ਉਹ ਪੰਜ ਸੱਤ ਜਣਿਆਂ ਦਾ ਕੰਮ ਸੀ। ਪਹਿਲਾਂ ਲੜਕੀ ਦੀ ਉਹਨੇ ਧੌਣ ਘੁੱਟੀ ਤੇ ਧੌਣ ਘੁੱਟ ਕੇ ਉਹਨੂੰ ਮਾਰਤਾ। ਉਸ ਤੋਂ ਬਾਅਦ ਉਹਦੀਆਂ ਲੱਤਾਂ ਤੋੜੀਆਂ, ਉਹਦੀਆਂ ਬਾਹਾਂ ਤੋੜੀਆਂ ਤੇ ਉਹਦੇ ਸਰੀਰ ਤੇ ਕਾਫੀ ਚਟਾਕ ਪਏ ਤੇ ਉਹਦੇ ਐਨਕ ਲੱਗੀ ਹੋਈ ਸੀ ਤੇ ਐਨਕ ਦੇ ਸ਼ੀਸ਼ੇ ਭੰਨ ਕੇ ਉਹ ਜਿਹੜਾ ਕੱਚ ਸੀ ਉਹਦੀਆਂ ਅੱਖਾਂ ਦੇ ਵਿੱਚੋਂ ਮਿਲਿਆ।
ਕਿੱਡੀ ਦਰਿੰਦਗੀ ਦੀ ਗੱਲ ਹੈ। ਤੇ ਤਿੰਨ ਵਜੇ ਤੋਂ ਸੱਤ ਵਜੇ ਤੱਕ ਕਿਸੇ ਨੂੰ ਪਤਾ ਨਹੀਂ ਲੱਗਿਆ। ਸੱਤ ਵਜੇ ਜਾ ਕੇ ਜਦੋਂ ਡਾਕਟਰਾਂ ਨੇ ਕਿਤੇ ਉੱਪਰ ਚੜ੍ਹ ਕੇ ਵੇਖਿਆ ਤੇ ਉਹ ਖੂਨ ਨਾਲ ਲੱਥਪੱਥ ਸੀ। ਫਿਰ ਉਹਨਾਂ ਨੇ ਉਹਨਾਂ ਦੇ ਘਰੇ ਪਤਾ ਕੀਤਾ ਤੇ ਫਟਾਫਟ ਉਹਨੂੰ ਦਾਖਲ ਕੀਤਾ, ਐਡਮਿਟ ਕੀਤਾ ਤੇ ਉਹ ਲੜਕੀ ਜਿਹੜੀ ਮਰੀ ਪਈ ਸੀ। ਹੁਣ ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਔਰਤ ਮੁੱਖ ਮੰਤਰੀ ਹੈ, ਉੱਥੇ ਹੀ ਆ ਕੁਝ ਹੋ ਰਿਹਾ ਹੈ, ਉੱਥੇ ਹੀ ਔਰਤਾਂ ਸੁਰੱਖਿਅਤ ਨਹੀਂ। ਹਸਪਤਾਲ ਦੇ ਵਿੱਚ ਜਿਹੜੇ ਡਾਕਟਰ ਲੋਕਾਂ ਨੂੰ ਜੀਵਨ ਦਾਨ ਦਿੰਦੇ ਆ, ਉਹੀ ਸੁਰੱਖਿਅਤ ਨਹੀਂ। ਕੀ ਉਹ ਇਕੱਲੀ ਲੜਕੀ ਸੀ? ਕੀ ਉੱਥੇ ਹੋਰ ਕੋਈ ਡਾਕਟਰ ਹੀ ਨਹੀਂ ਸੀ? ਕੀ ਉੱਥੇ ਸਿਕਿਉਰਿਟੀ ਦਾ ਕੋਈ ਇੰਤਜ਼ਾਮ ਹੀ ਹੈ ਨਹੀਂ ਸੀ ਵੀ ਉੱਥੇ ਮਰੀਜ਼ ਪਏ ਹੈ, ਉੱਥੇ ਉਹ ਜਿਹੜੀ ਲੜਕੀ ਹੈ ਉਹ ਮਰੀਜ਼ਾਂ ਦੀ ਦੇਖਭਾਲ ਕਰ ਰਹੀ ਹੈ ਤੇ ਉੱਥੇ ਕੁਝ ਹੋਈ ਜਾਵੇ, ਕੋਈ ਸਿਕਿਉਰਿਟੀ ਦਾ ਇੰਤਜ਼ਾਮ ਨਹੀਂ, ਕੋਈ ਕੁਛ ਨਹੀਂ। ਤੇ ਇਸ ਨਾਲ ਸਾਰੇ ਦੇਸ਼ ਦਾ ਸ਼ਰਮ ਦੇ ਨਾਲ ਸਿਰ ਝੁਕ ਗਿਆ। ਤੇ ਸਰਕਾਰਾਂ ਕੀ ਕਰਦੀਆਂ? ਇਹ ਜਾਂਚ ਨੂੰ ਲੰਬਾ ਕਰ ਦੇਣਗੀਆਂ ਤੇ ਹੌਲੀ ਹੌਲੀ ਇਹ ਸਬੂਤ ਮਿਟਾ ਕੇ ਅਗਵਾ ਆਗੂ ਜਿਹੜੇ ਉਹ ਮੁਕਰ ਕੇ ਤੇ ਉਹਨਾਂ ਨੇ ਫਿਰ ਬਰੀ ਹੋ ਜਾਣਾ। ਤੇ ਇਹ ਘਟਨਾਵਾਂ ਕੋਈ ਅੱਜ ਦੀਆਂ ਨਹੀਂ, ਇਹ ਲਗਾਤਾਰ ਇਹ ਘਟਨਾਵਾਂ ਚੱਲਦੀਆਂ ਤੇ ਚੱਲਦੀਆਂ ਰਹਿੰਦੀਆਂ, ਪਰ ਇਹਨਾਂ ਤੇ ਕੋਈ ਰੋਕਥਾਮ ਨਹੀਂ ਲੱਗਦੀ। ਉਹ ਲੜਕੀ ਵਿਚਾਰੀ ਜਿਹੜੀ ਘਰ ਦਾ ਸੁਧਾਰ ਕਰਨਾ ਚਾਹੁੰਦੀ ਸੀ ਡਾਕਟਰ ਬਣ ਕੇ, ਘਰ ਦੀ ਗਰੀਬੀ ਦੂਰ ਕਰਨੀ ਚਾਹੁੰਦੀ ਸੀ, ਤੇ ਅੱਜ ਉਹਦੇ ਮਾਂ-ਪਿਓ ਦਾ ਕੀ ਹਾਲ ਹੋਊਗਾ? ਜਿਹੜੀਆਂ ਸਾਡੀਆਂ ਲੜਕੀਆਂ ਉਹ ਵੀ ਕਿਵੇਂ ਸੁਰੱਖਿਅਤ ਹੋਣਗੀਆਂ? ਇਹ ਇੱਕ ਸੋਚਣ ਦਾ ਵਿਸ਼ਾ ਹੈ ਕਿ ਹਰ ਪਾਸੇ ਹਾਹਾਕਾਰ ਮੱਚੀ ਹੋਈ ਹੈ, ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਹੁਣ ਇਹ ਜਾਂਚ ਸੀਬੀਆਈ ਨੂੰ ਸੌਂਪੀ ਗਈ ਹੈ। ਇਹ ਵੇਖੋ ਅੱਗੇ ਕੀ ਹੁੰਦਾ, ਕਿਵੇਂ ਜਾਂਚ ਹੁੰਦੀ ਹੈ, ਕਿਹੜੇ ਕਿਹੜੇ ਬੰਦੇ ਇਹਦੇ ਵਿੱਚ ਸਾਹਮਣੇ ਆਉਂਦੇ ਆ। ਉਹ ਬੰਦਾ ਫੜਿਆ ਕਿਵੇਂ ਗਿਆ? ਕਿਉਂਕਿ ਉਹਦੇ ਜਿਹੜੇ ਬਲੂਟੁੱਥ ਕੰਨਾਂ 'ਚ ਆਪਾਂ ਲਾਉਣੇ ਹੁੰਦੇ ਆ, ਉਹ ਉੱਥੇ ਡਿੱਗ ਪਏ ਤੇ ਉਹ ਬਲੂਟੁੱਥ ਚੱਕ ਕੇ ਜਾਂਚ ਟੀਮ ਨੇ ਫਿਰ ਇਨਕੁਆਇਰੀ ਕੀਤੀ ਵੀ ਕਿਹੜੇ ਫੋਨ ਦੇ ਨਾਲ ਇਹ ਜਿਹੜੇ ਬਲੂਟੁੱਥ ਮਾਈਕ ਜਿਹੜੇ ਕੰਨਾਂ 'ਚ ਲੱਗਦੇ ਆ, ਇਹ ਕਿਹੜੇ ਨਾਲ ਜੁੜਦੇ ਆ। ਇਹ ਉਸ ਜਿਹੜਾ ਸੰਜੇ ਰਾਏ ਸੀ ਉਹਦੇ ਨਾਲ ਜੁੜ ਗਏ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹਨੇ ਆਪ ਦਾ ਗੁਨਾਹ ਜਿਹੜਾ ਕਬੂਲ ਵੀ ਕਰ ਲਿਆ।
ਤੇ ਅਜੇ ਤੱਕ ਹੋਰ ਕਿੰਨੇ ਆਦਮੀ ਹੋਰ ਸੀ, ਕਿਉਂਕਿ ਆਪਾਂ ਇੱਥੇ ਦੱਸ ਨਹੀਂ ਸਕਦੇ ਵੀ ਕਿਵੇਂ ਪਤਾ ਲੱਗਿਆ ਵੀ ਇੰਨੇ ਆਦਮੀ ਉੱਥੇ ਮੌਜੂਦ ਸੀ ਜਿਨ੍ਹਾਂ ਨੇ ਰੇਪ ਕੀਤਾ, ਬਲਾਤਕਾਰ ਕੀਤਾ ਕੁੜੀ ਨਾਲ, ਉਹ ਕਿਵੇਂ ਪਤਾ ਲੱਗਿਆ? ਇਸ ਕਰਕੇ ਸਾਰੇ ਦੇਸ਼ ਨੂੰ ਸਿਰਫ ਨਿੰਦਿਆ ਹੀ ਨਹੀਂ ਕਰਨੀ ਚਾਹੀਦੀ ਵੀ ਨਿੰਦਿਆ ਨਾਲ ਕੰਮ ਨਹੀਂ ਚੱਲਣਾ, ਨਿੰਦਿਆ ਕਰਤੀ ਤੇ ਕੰਮ ਨਿਬੜ ਗਿਆ। ਆਪਾਂ ਨੂੰ ਕੋਈ ਤਗੜਾ ਐਕਸ਼ਨ ਉਲੀਕਣਾ ਚਾਹੀਦਾ ਹੈ। ਜਥੇਬੰਦੀਆਂ ਨੂੰ ਤਗੜੇ ਇਲੈਕਸ਼ਨ ਜਿਹੜੇ ਐਕਸ਼ਨ ਉਲੀਕਣੇ ਚਾਹੀਦੇ ਆ ਤਾਂ ਕਿ ਸਰਕਾਰਾਂ ਜਾਗਣ ਤੇ ਇਹੋ ਜਿਹੀਆਂ ਜਿਹੜੀਆਂ ਕੁਰੀਤੀਆਂ ਉਹ ਖਤਮ ਹੋਣ। ਇਹੀ ਮੇਰੀ ਬੇਨਤੀ ਹੈ।